A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਫਸਟ ਸਟੈਪ ਪਲੇ ਸਕੂਲ ਜੋ ਸਬਜ਼ੀ ਮੰਡੀ KURALI ਦੇ ਵਿੱਚ ਹੈ, ਸੋ ਨੰਨ੍ਹੇ ਮੁੰਨੇ ਬੱਚਿਆਂ ਦਾ ਇਹ ਸਕੂਲ ਹੈ, ਜਿੱਥੇ ਕਿ ਬੱਚਿਆਂ ਦੀ ਅੱਛੀ ਕੇਅਰ ਕੀਤੀ ਜਾਂਦੀ ਹੈ, ਬੱਚਿਆਂ ਨੂੰ ਸੰਭਾਲਿਆ ਜਾਂਦਾ ਹੈ। ਅੱਜ ਇੱਥੇ ਵਿਸਾਖੀ ਨੂੰ ਮੁੱਖ ਰੱਖਦਿਆਂ ਅੱਜ ਨੰਨ੍ਹੇ ਮੁੰਨੇ ਬੱਚਿਆਂ ਦੇ ਨਾਲ ਵਿਸਾਖੀ ਦਾ ਤਿਉਹਾਰ ਮਨਾਇਆ ਗਿਆ ਹੈ। ਬੱਚਿਆਂ ਨੂੰ ਸੰਸਕਾਰ ਬਾਰੇ, ਆਪਣੀ ਸੱਭਿਅਤਾ ਬਾਰੇ ਦੱਸਿਆ ਗਿਆ ਹੈ, ਸਮਝਾਇਆ ਗਿਆ ਹੈ। ਤੇ ਆਓ ਆਪਾਂ ਸਕੂਲ ਦੇ ਅੰਦਰ ਚੱਲਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਇਹ ਪੂਰੀ ਜਾਣਕਾਰੀ।
Young blood. Young blood.
Bedi ਸ਼ਬਦੀ ਮੋਨੀ ਜਮ ਕੇ ਪਟੈ ਲਿਖਾਇਆ, ਜਮ ਕੇ ਪਟੈ ਲਿਖਾਇਆ, ਜਮ ਕੇ ਪਟੈ ਲਿਖਾਇਆ, ਜਮ ਕੇ ਪਟੈ ਲਿਖਾਇਆ। ਕਹੋ ਕਬੀਰ ਜਨ ਭਏ ਖਾਲਸਾ।
ਜੀ ਆਪਣਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਜੀ, ਸੋ ਤੁਸੀਂ ਬੱਚਾ ਇੱਥੇ ਇਸ ਸਕੂਲ ਦੇ ਵਿੱਚ ਲਗਾਇਆ ਹੈ?
ਹਾਂਜੀ ਹਾਂਜੀ, ਸਕੂਲ ਬੜਾ ਵਧੀਆ ਹੈ ਜੀ ਇਹ।
ਅੱਛਾ ਜੀ।
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਇਹਨਾਂ ਦਾ, ਮਤਲਬ ਕਿ ਕਿਸ ਤਰ੍ਹਾਂ ਸੰਭਾਲਦੇ ਨੇ, ਕੀ ਕੇਅਰ ਕਰਦੇ ਨੇ?
ਬਹੁਤ ਵਧੀਆ ਸੰਭਾਲਦੇ ਆ ਬੱਚੇ ਨੂੰ, ਬਹੁਤ ਕੇਅਰ ਕਰਦੇ ਆ ਬੱਚਿਆਂ ਦੀ, ਬਹੁਤ ਵਧੀਆ ਸਕੂਲ ਹੈ।
ਜੀ, ਓਕੇ।
ਹਾਂਜੀ।
ਸਕੂਲ ਦੇ ਬਾਰੇ ਕਿਹਨੇ ਮਤਲਬ ਕਿ ਸੁਜੈਸਟ ਕੀਤਾ ਸੀ, ਕਿਸੇ ਨੇ ਦੱਸਿਆ ਸੀ?
ਸਾਡੇ ਕੋਈ ਰਿਲੇਟਿਵ ਲੱਗੇ ਹੋਏ ਸੀਗੇ, ਉਹਨਾਂ ਨੇ ਸਾਨੂੰ ਇਸ ਸਕੂਲ ਬਾਰੇ ਦੱਸਿਆ ਸੀਗਾ, ਤਾਂ ਅਸੀਂ ਆਪਣਾ ਬੱਚਾ ਪਾਇਆ ਇੱਥੇ।
ਅੱਛਾ ਜੀ, ਠੀਕ ਹੈ।
ਹਾਂਜੀ, ਸਕੂਲ ਬੜਾ ਵਧੀਆ ਹੈ ਜੀ।
ਸੋ ਵਧੀਆ ਕੇਅਰ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਕੇਅਰ ਹੁੰਦੀ ਜੀ।
Okay, thank you.
Okay, thank you.
ਹਾਂਜੀ ਮੈਮ ਰਿੰਪੀ ਸਿੰਗਲਾ ਜੀ, ਸੋ ਪਹਿਲਾਂ ਤਾਂ ਤੁਹਾਨੂੰ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
आपको भी बहुत बहुत मुबारक है सर।
ਜੀ, ਸੋ ਅੱਜ ਇਹ ਤੁਹਾਡਾ ਸਕੂਲ ਹੈ, ਕਿਹੜਾ ਸਕੂਲ ਹੈ ਤੇ ਅੱਜ ਤੁਸੀਂ ਇੱਥੇ ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਆ ਕੀ ਕੀ ਕੀਤਾ ਗਿਆ?
आज हम बैसाखी का त्यौहार मना रहे हैं। हमारे स्कूल का नाम फर्स्ट स्टेप प्ले स्कूल है, सब्जी मंडी KURALI में।
ਜੀ ਜੀ। ਸੋ ਅੱਜ ਇੱਥੇ ਕੀ ਮਤਲਬ ਕਿ ਬੱਚਿਆਂ ਨਾਲ ਤੁਸੀਂ ਵਿਸਾਖੀ ਦਾ ਤਿਉਹਾਰ ਕਿਸ ਤਰ੍ਹਾਂ ਮਨਾਇਆ?
आज हम बच्चों को अपनी ट्रेडिशन के बारे में, हमारा कल्चर क्या है उसके बारे में हमने बताया है कि किस तरीके से यहाँ पर पंचायत होती है। बच्चों ने चरखे के साथ भी चरखे के बारे में बताया बच्चों को, और उन्होंने चूल्हे पर उन्होंने रोटी का भी किया, फुलकारी कैसे होती है, इस चीज़ के बारे में बच्चों को बताया कि अपने पंजाब का कल्चर क्या है, किस तरीके से हम बता सकते हैं अपने बच्चों को।
ਜੀ, ਗੁਰਦੁਆਰਾ ਸਾਹਿਬ ਵੀ ਦਿਖਾਇਆ ਸੀ।
हाँ जी सर, गुरुद्वारा साहिब भी बच्चे और शब्द भी बच्चों ने बोला साथ में।
ਜੀ, ਸੋ ਬਹੁਤ ਵਧੀਆ ਤੁਸੀਂ ਸੰਸਕਾਰ ਦੇ ਰਹੇ ਹੋ ਬੱਚਿਆਂ ਨੂੰ, ਬੱਚਿਆਂ ਦੀ ਅਗਲੀ ਨੀਤੀ ਦੇ।
ये हमारे साथ पेरेंट्स का बहुत बड़ा उनका साथ है कि वो हमारे साथ बिल्कुल खड़े हुए हैं एवरी टाइम। हमें भी है कि हमारे बच्चे बहुत अच्छे, एक अच्छे नागरिक बने और बहुत अच्छा इनके संस्कार हों, ग्रो करे, ऐसे ही बढ़ते चले जाए आगे आगे।
ਜੀ ਜੀ। ਕਿੰਨੇ ਬੱਚੇ ਹੈ ਸਕੂਲ 'ਚ ਆਪਣੇ?
सर, अभी तो न्यू एडमिशन्स आ रही हैं इस टाइम, पर फिर भी ऑन the whole अच्छा है रिजल्ट है।
ਜੀ। ਜੀ, ਠੀਕ ਹੈ।
जी।
ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਫੇਰ ਵਿਸਾਖੀ ਦੀਆਂ। ਸੋ ਬਹੁਤ ਵਧੀਆ ਗੱਲ ਹੈ, ਤੁਸੀਂ ਬੱਚਿਆਂ ਦੇ ਨਾਲ ਇਹ ਇੰਜੋਏ ਕੀਤਾ, ਬੱਚਿਆਂ ਨੂੰ ਵਧੀਆ ਸੰਸਕਾਰ ਮਿਲਦੇ ਨੇ।
बिल्कुल बिल्कुल सर, अपने कल्चर के बारे में बिल्कुल बच्चों को पता होना चाहिए।
ਜੀ।
यही हमारा मोटिव है कि बच्चों को हम बता सकें कि कैसा है हमारा कल्चर के, क्योंकि आजकल चूल्हा वगैरह बच्चों को अब तो नहीं पता है, गैस वगैरह का, ये चीज़ों का बच्चों को बिल्कुल नहीं पता है।
ਨਹੀਂ ਪਤਾ ਜੀ। ਜੀ।
बच्चों ने बहुत इंजॉय किया कि कैसे अपना उन्होंने रोटी बेली है, पूरा उन्होंने फुल ऑन इंजॉय किया अपनी।
ਜੀ, ਧੰਨਵਾਦ।
जी, thank you sir, thank you so much.